ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਤੇ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਧਿਆਨ ਨਾਲ ਦੇਖਿਆ ਕਰੋ। ਜਿਹੜੇ ਪ੍ਰਾਈਸ ਨੇ ਨਾਲ ਹੁੰਦੇ ਮੈਂਸ਼ਨ ਕੀਤੇ ਹੁੰਦੇ ਨੇਗੇ। ਬਾਕੀ ਤੁਸੀਂ ਮੇਰੇ ਨਾਲ, ਆਪਾਂ ਸੋਚਦੇ ਹਾਂ ਵੀ ਆਪਾਂ ਇੱਕ ਗਰੁੱਪ ਵੀ ਬਣਾ ਲਈਏ, ਤੇ ਗਰੁੱਪ ਬਣ ਗਿਆ ਤੇ ਜਿੱਦਾਂ ਵੀ ਸਟਾਕ ਹੁੰਦਾ ਨਾ, ਪਿਕਸ ਵਗੈਰਾ ਹੁੰਦੀਆਂ ਨੇ, ਆਪਾਂ ਤੁਹਾਨੂੰ ਸੈਂਡ ਕਰ ਦਿਆ ਕਰਾਂਗੇ, ਗਰੁੱਪ ਦੇ ਵਿੱਚ ਪਾ ਦਿਆ ਕਰਾਂਗੇ ਤੇ ਤੁਸੀਂ ਉੱਥੋਂ ਵੀ ਆਰਡਰ ਦੇ ਸਕਦੇ ਹੋਗੇ, ਜਾਂ ਤੁਸੀਂ ਮੇਰੀ ਇੰਸਟਾਗ੍ਰਾਮ ਆਈਡੀ ਹੈਗੀ, ਉਹਨੂੰ ਜਾ ਕੇ ਫੋਲੋ ਕਰ ਸਕਦੇ ਹੋਗੇ, ਉੱਤੇ ਵੀ ਮਤਲਬ ਤੁਸੀਂ ਆਰਡਰ ਦੇ ਸਕਦੇ ਹੋਗੇ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈਗਾ, ਤੁਸੀਂ ਇੰਸਟਾਗ੍ਰਾਮ ਤੇ ਵੀ ਡੀਐਮ ਕਰ ਸਕਦੇ ਹੋਗੇ। ਵਰਕ ਵਗੈਰਾ ਵਾਲੇ ਸੂਟ ਹੁੰਦੇ ਨੇ ਆਪਣੇ ਪਾਏ ਹੋਏ, ਤੇ ਜਾਂ ਜਿੱਦਾਂ ਕਿ ਮੈਂ ਆਪਣੇ ਸੂਟ ਰੈਡੀ ਕਰਵਾਉਣੀ ਆ, ਉਹਦੀਆਂ ਸਾਰੀਆਂ ਰੀਲਸ ਵਗੈਰਾ ਉੱਥੇ ਹੁੰਦੀਆਂ ਨੇ। ਤੁਸੀਂ ਮੇਰੇ ਸੂਟ ਪਾਏ ਹੋਏ ਨੇ ਜਿਹੜੇ, ਤੁਸੀਂ ਉਹ ਉਹ ਵੀ ਆਰਡਰ ਦੇਣਾ ਚਾਹੁੰਦੇ ਹੋ ਉਹਨਾਂ ਸੂਟਾਂ ਦੇ ਵਿੱਚੋਂ, ਤਾਂ ਤੁਸੀਂ ਮਤਲਬ ਇੰਸਟਾਗ੍ਰਾਮ ਤੇ ਵੀ ਆਰਡਰ ਦੇ ਸਕਦੇ ਹੋ, WhatsApp ਤੇ ਵੀ ਦੇ ਸਕਦੇ ਹੋਗੇ। ਜਿਹੜੀਆਂ ਭੈਣਾਂ ਨਵੀਆਂ ਜੁੜੀਆਂ ਨੇਗੀਆਂ, ਸਭ ਤੋਂ ਪਹਿਲਾਂ ਤੁਸੀਂ ਸਕਰੀਨਸ਼ਾਟ ਲੈ ਕੇ ਫਿਰ ਮੈਨੂੰ ਭੇਜਿਆ, ਮੈਸੇਜ ਕਰ ਦਿਆ ਕਰੋ ਵੀ ਸਾਨੂੰ ਇਹ ਵਾਲਾ ਸੂਟ ਚਾਹੀਦਾ, ਅਵੇਲੇਬਲ ਹੈਗਾ ਜਾਂ ਨਹੀਂ ਹੈਗਾ, ਹਨਾ। ਤੇ ਮੈਨੂੰ ਕਈ ਵਾਰ ਨਹੀਂ ਪਤਾ ਲੱਗਦਾ ਹੈਗਾ, ਜਦੋਂ ਤੁਸੀਂ ਮੈਨੂੰ ਡਾਇਰੈਕਟ ਫੋਨ ਕਰ ਦਿੰਦੇ ਹੋ ਵੀ ਤੁਸੀਂ ਵੀਡੀਓ ਪਾਈ ਸੀ, ਉਹਦੇ ਵਿੱਚ ਇਦਾਂ ਦੇ ਸੂਟ ਸੀਗੇ, ਵੀ ਸਾਨੂੰ ਇਹ ਵਾਲਾ ਸੂਟ ਚਾਹੀਦਾ। ਪਲੀਜ਼ ਨਾ ਸਕਰੀਨਸ਼ਾਟ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੋ, ਸਕਰੀਨਸ਼ਾਟ ਭੇਜਿਆ ਕਰੋ, ਫਿਰ ਮੈਂ ਤੁਹਾਨੂੰ ਦੱਸ ਦਿਆ ਕਰੂੰ ਮੇਰੇ ਕੋਲ ਅਵੇਲੇਬਲ ਹੈਗਾ ਜਾਂ ਨਹੀਂ ਹੈਗਾ। ਚਲੋ ਜੀ, ਮੈਂ ਅੱਜ ਤੁਹਾਨੂੰ ਸੂਟ ਦਿਖਾਉਣੀ ਹੈ। ਮੇਰੇ ਕੱਲ ਬਲੂ ਸੂਟ ਪਾਇਆ ਹੋਇਆ ਸੀਗਾ, ਕਾਫੀ ਭੈਣਾਂ ਦੇ ਮੈਸੇਜ ਆਏ ਸੀਗੇ ਵੀ ਉਹਦੇ ਨਾਲ ਦੇ ਸੂਟ ਦੇ ਵਿੱਚ ਜਿਹੜੇ ਹੋਰ ਕਲਰ ਹੈਗੇ ਨੇਗੇ ਤਾਂ ਸਾਨੂੰ ਪਲੀਜ਼ ਦੱਸਿਓ। ਜੋ ਵੀ ਕਰੇਪ ਦੇ ਵਿੱਚ ਕਲਰ ਨੇਗੇ, ਮੇਰੇ ਵਾਲੇ ਨਾਲ ਦਾ ਕਲਰ ਹੈਗਾ, ਹਨਾ। ਹੁਣ ਕਾਫੀ ਮੈਸੇਜ ਸੀਗੇ, ਸਾਰਿਆਂ ਨੂੰ ਮੈਂ ਪਿਕਸ ਨਹੀਂ ਮਤਲਬ ਭੇਜ ਸਕਦੀ, ਸੌਰੀ ਉਹਦੇ ਲਈ, ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋਗੇ। ਚਲੋ ਜੀ, ਮੈਂ ਤੁਹਾਨੂੰ ਸੂਟ ਦਿਖਾਉਣਾ ਸ਼ੁਰੂ ਕਰਦੀ ਆਂਗੀ, ਦਿਖਾਉਣਾ ਸ਼ੁਰੂ ਕਰਦੀ ਹਾਂ। ਤੇ ਪਹਿਲਾ ਸੂਟ ਹੈਗਾ ਜਿਹੜਾ ਮੇਰੇ ਸੂਟ ਵੀਅਰ ਕੀਤਾ ਹੋਇਆ ਸੀਗਾ, ਉਹਦੇ ਨਾਲ ਦਾ ਹੀ ਸੂਟ ਹੈਗਾ। ਲਓ ਜੀ, ਦੇਖੋ, ਸੇਮ ਸੂਟ ਹੈਗਾ। ਤੁਸੀਂ ਆਪਣੇ ਟੇਲਰ ਤੋਂ ਜਿੱਦਾਂ ਮੇਰੇ ਸੂਟ ਦੀ ਡਿਜ਼ਾਈਨਿੰਗ ਹੋਈ ਹੋਈ ਹੈ, ਉੱਦਾਂ ਤੁਸੀਂ ਡਿਜ਼ਾਈਨ ਕਰਵਾ ਸਕਦੇ ਹੋਗੇ। ਤੇ ਨਾਲ ਰਹੇਗੀ ਬਲੂ ਬਾਟਮ ਹੈਗੀ। ਦੁਪੱਟੇ ਦੇ ਚਾਰजेस ਐਕਸਟਰਾ ਹੋਣਗੇ ਜੇ ਤੁਸੀਂ ਸੇਮ ਦੁਪੱਟਾ ਰੈਡੀ ਕਰਵਾਓਗੇ। ਤੇ ਸੂਟ ਦਾ ਇਕੱਲੇ ਦਾ ਪ੍ਰਾਈਸ ਹੈਗਾ ਗਾ ਦੋ ਹਜ਼ਾਰ, ਪਲੱਸ ਸ਼ਿਪਿੰਗ ਹੈ, ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਲਓ ਜੀ, ਇਹ ਹੈਗਾ ਜੀ ਸੇਮ ਟੂ ਸੇਮ ਜਿਹੜੇ ਮੇਰੇ ਸੂਟ ਵੀਅਰ ਕੀਤਾ ਹੋਇਆ ਸੀ ਉਹਦੇ ਨਾਲ ਦਾ। ਪਹਿਲਾ ਸੂਟ ਇਹ ਹੈਗਾ ਤੇ ਦੂਜਾ ਸੂਟ ਇਹ ਵਾਲਾ ਹੈਗਾ। ਲਓ ਜੀ, ਇਹਦੇ ਨਾਲ ਰਹੇਗੀ ਕਰੇਪ ਦੀ ਬਾਟਮ ਰਹੇਗੀ। ਦੇਖੋ, ਇਹ ਵਾਲਾ ਜਿਹੜਾ ਪ੍ਰਿੰਟ ਹੈਗਾ, ਇਹ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ। ਜਦੋਂ ਸਿਲਾਈ ਹੋ ਜਾਂਦੇ ਹੁੰਦੇ ਨੇ ਸੂਟ, ਕਾਫੀ ਜ਼ਿਆਦਾ ਸੋਹਣੇ ਬਣ ਜਾਂਦੇ ਹੁੰਦੇ ਨੇਗੇ, ਡਿਜ਼ਾਈਨਿੰਗ ਵਗੈਰਾ ਹੋ ਜਾਂਦੀ ਹੁੰਦੀ ਹੈਗੀ। ਇਹ ਤੁਸੀਂ ਆਲ ਓਵਰ ਲਓਗੇ ਤਾਂ ਪੱਚੀ ਸੌ ਹੈਗਾ, ਜੇ ਮੈਚਿੰਗ ਲਓਗੇ ਤਾਂ ਮਤਲਬ ਦੋ ਹਜ਼ਾਰ ਹੈਗਾ। ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ, ਇਹ ਵਾਲਾ ਸੂਟ ਲੈ ਸਕਦੇ ਹੋਗੇ। ਟੀਸਟਾ ਦੇ ਸੂਟ ਨੇਗੇ, ਬ੍ਰਾਂਡ ਟੀਸਟਾ ਰਹੇਗਾ। ਕਰੇਪ ਦੇ ਵਿੱਚ ਨੇਗੇ, ਬਹੁਤ ਜ਼ਿਆਦਾ ਸੋਹਣੀ ਸੌਫਟ ਕਰੇਪ ਹੈਗੀ। ਤੇ ਅਗਲਾ ਕਲਰ ਇਹਦੇ ਵਿੱਚ ਹੈਗਾ ਗਾ ਇਹ ਵਾਲਾ।
ਲਓ ਜੀ, ਇਸ ਤਰ੍ਹਾਂ ਇਹਦਾ ਜਿਹੜਾ ਮੈਂ ਤੁਹਾਨੂੰ ਪਿੰਕ ਸੂਟ ਦਿਖਾਇਆ ਮਜੈਂਟਾ ਆ, ਤੇ ਉਹਦਾ ਹੀ ਕਲਰ ਹੈਗਾ, ਤੇ ਨਾਲ ਰਹੇਗੀ ਇਹ ਵਾਲੀ ਬਾਟਮ ਰਹੇਗੀ। ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਫਰਕ ਆ ਰਿਹਾ ਬਾਟਮ ਦਾ, ਪਰ ਸੇਮ ਜਿੱਦਾਂ ਨਾ ਇਹਦੇ ਵਿੱਚ ਹੈਗਾ ਗਾ ਪ੍ਰਿੰਟ ਹੋਇਆ ਹੋਇਆ, ਸੇਮ ਮੈਚ ਕਰਦੀ ਹੈਗੀ ਬਾਟਮ, ਕੋਈ ਅਲੱਗ ਨਹੀਂ ਹੈਗੀ, ਸੇਮ ਮੈਚ ਕਰ ਰਹੀ ਹੈਗੀ। ਲਓ ਜੀ, ਮੈਚਿੰਗ ਸੂਟ ਲਓਗੇ ਤਾਂ ਦੋ ਹਜ਼ਾਰ ਹੈ ਤੇ ਆਲ ਓਵਰ ਲਓਗੇ ਤਾਂ ਪੱਚੀ ਸੌ ਹੈ। ਮੈਂ ਮੈਚਿੰਗ ਰੈਡੀ ਕਰਵਾਇਆ ਹੋਇਆ ਆਪਣਾ, ਤੇ ਤੁਸੀਂ ਵੀ ਮੈਚਿੰਗ ਰੈਡੀ ਕਰਵਾ ਸਕਦੇ ਹੋਗੇ। ਤੇ ਇਹ ਵਾਲਾ ਹੈਗਾ ਗਾ ਕਾਟਨ ਮਸਲੀਨ ਦੇ ਉੱਪਰ, ਦੇਖੋ ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਇਹਦੇ ਨਾਲ ਦੇ ਮੈਂ ਕਾਫੀ ਸੂਟ ਸੇਲ ਕੀਤੇ ਨੇਗੇ। ਪ੍ਰਾਈਸ ਵੀ ਬਿਲਕੁਲ ਠੀਕ ਹੈਗਾ, ਕੋਈ ਜ਼ਿਆਦਾ ਨਹੀਂ ਹੈਗਾ। ਲਓ ਜੀ, ਇਸ ਤਰ੍ਹਾਂ ਇਹ ਵਾਲੀ ਹੈਗੀ ਹੈ ਸ਼ਰਟ, ਇਹ ਤੇ ਤੁਸੀਂ ਕੱਟ ਵਰਕ ਵਗੈਰਾ ਵੀ ਕਰਵਾ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਲੱਗੂਗਾ। ਤੇ ਨਾਲ ਰਹੇਗੀ ਪਲੇਨ ਬਾਟਮ ਰਹੇਗੀ। ਪ੍ਰਾਈਸ ਰਹੇਗਾ ਸਾਢੇ ਪੰਦਰਾਂ ਸੌ ਪਲੱਸ ਸ਼ਿਪਿੰਗ ਹੈ। ਫਾਸਟਲੀ ਆਪਣਾ ਆਰਡਰ ਕਰਕੇ ਬੁਕਿੰਗ ਕਰ ਦਿਓ ਤੇ ਫਿਰ ਇਹ ਸੂਟ ਨਹੀਂ ਮਿਲਣੇ ਹੈਗੇ। ਤੇ ਇੱਕ ਇਹ ਵਾਲੇ ਸੂਟ ਨੇਗੇ ਕਾਟਨ ਮਸਲੀਨ ਦੇ ਉੱਪਰ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ, ਬਹੁਤ ਇਹ ਨਹੀਂ ਹੈਗਾ ਵੀ ਇੱਕ ਤਾਂ ਘਟੀਆ ਜਿਹੀ ਮਸਲੀਨ ਹੁੰਦੀ ਆ, ਉਹ ਨਹੀਂ, ਬਹੁਤ ਜ਼ਿਆਦਾ ਸੋਹਣੀ। ਮੇਰਾ ਰੈੱਡ ਸੂਟ ਹੈਗਾ, ਮੈਂ ਹੈਂਡ ਵਰਕ ਕਰਵਾਇਆ ਹੋਇਆ ਹੈਗਾ ਇਸ ਸਟੱਫ ਦੇ ਉੱਪਰ। ਲਓ ਜੀ, ਮਹਿੰਦੀ ਕਲਰ ਦਾ ਸੂਟ ਹੈਗਾ, ਨਾਲ ਰਹੇਗੀ ਇਸ ਤਰ੍ਹਾਂ ਦੀ ਬਾਟਮ ਪਲੇਨ। ਬਾਟਮ ਤੇ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ ਆਪਣੀ ਚੋਇਸ ਅਨੁਸਾਰ, ਕੋਈ ਵੀ ਵੀ ਹੋਰ ਵੀ ਸੂਟ ਜੇ ਤੁਸੀਂ ਸੋਹਣਾ ਬਣਾਉਣਾ ਚਾਹੁੰਦੇ ਹੋਗੇ, ਜਾਂ ਫਿਰ ਇਦਾਂ ਹੀ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਲੱਗਣਗੇ। ਪ੍ਰਾਈਸ ਦੀ ਗੱਲ ਕਰਾਂ, ਪ੍ਰਾਈਸ ਰਹੇਗਾ ਸਾਢੇ ਪੰਦਰਾਂ ਸੌ ਪਲੱਸ ਸ਼ਿਪਿੰਗ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਇਹਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇਗੇ ਤੇ ਦੂਜਾ ਕਲਰ ਹੈਗਾ ਗਾ ਮਜੈਂਟਾ। ਦੇਖੋ, ਬਹੁਤ ਜ਼ਿਆਦਾ ਸੋਹਣੇ ਸੂਟ ਬਣਨਗੇ ਜਦ ਇਹ ਰੈਡੀ ਹੋ ਗਏ। ਤੇ ਨਾਲ ਹੀ ਰਹੇਗੀ ਮਤਲਬ ਰਾਣੀ ਕਲਰ ਕਲਰ ਦੀ, ਮਜੈਂਟਾ ਕਲਰ ਦੀ ਬਾਟਮ ਰਹੇਗੀ ਨਾਲ। ਲਓ ਜੀ, ਸਕਰੀਨਸ਼ਾਟ ਲੈ ਲਿਓ, WhatsApp ਤੇ ਮੈਸੇਜ ਕਰ ਦਿਓ ਜੋ ਵੀ ਤੁਹਾਨੂੰ ਸੂਟ ਚਾਹੀਦਾ। ਸਾਢੇ ਪੰਦਰਾਂ ਸੌ ਪ੍ਰਾਈਸ ਹੈ ਇਹਦਾ ਵੀ। ਤੇ ਲਾਸਟ ਸੂਟ ਹੈਗਾ ਇਹਦੇ ਵਿੱਚ ਬਲੈਕ। ਲਓ ਜੀ, ਇਹ ਵਾਲਾ ਹੈਗਾ ਬਲੈਕ ਤੇ ਨਾਲ ਰਹੇਗੀ ਬਲੈਕ ਬਾਟਮ ਰਹੇਗੀ। ਬਲੈਕ ਸੂਟਾਂ ਦੀ ਕਾਫੀ ਜ਼ਿਆਦਾ ਡਿਮਾਂਡ ਆਉਂਦੀ ਹੁੰਦੀ ਹੈ। ਤੇ ਲਓ ਜੀ, ਦੁਪੱਟਾ ਤੁਸੀਂ ਟਾਈ ਐਂਡ ਡਾਈ ਰੱਖ ਸਕਦੇ ਹੋ, ਜਿੱਦਾਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਉੱਦਾਂ ਲੈ ਸਕਦੇ ਹੋਗੇ। ਇਹ ਸਾਰੇ ਜਿੰਨੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇ, ਵਿਦਆਊਟ ਦੁਪੱਟਾ ਸੂਟ ਨੇਗੇ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਤੁਹਾਨੂੰ ਦੁਪੱਟਾ ਚਾਹੀਦਾ ਹੈਗਾ ਤਾਂ ਤੁਸੀਂ ਮਤਲਬ ਉਹਦੇ ਐਕਸਟਰਾ ਚਾਰਜਿਸ ਹੋਣਗੇ। ਕੋਈ ਵੀ ਤੁਸੀਂ ਦੁਪੱਟਾ ਲਗਾਉਂਦੇ ਹੋ, ਮਸਲੀਨ ਦਾ, ਚਨੌਨ ਦਾ, ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ, ਆਪਣੀ ਚੋਇਸ ਅਨੁਸਾਰ ਤੁਸੀਂ ਦੁਪੱਟਾ ਲਗਾ ਸਕਦੇ ਹੋਗੇ ਸੂਟ ਨਾਲ, ਤੇ ਉੱਦਾਂ ਆਪਾਂ ਤੁਹਾਨੂੰ ਸੂਟ ਰੈਡੀ ਕਰਕੇ ਦੇ ਦਾਂਗੇ। ਸਟਿਚਿੰਗ ਕਰਵਾਉਣਾ ਚਾਹੁੰਦੇ, ਸਟਿਚ ਵੀ ਕਰਵਾ ਸਕਦੇ ਹੋਗੇ, ਅਨਸਟਿਚ ਮੰਗਵਾਉਣਾ, ਅਨਸਟਿਚ ਵੀ ਮੰਗਵਾ ਸਕਦੇ ਹੋਗੇ। ਤੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ ਅੱਜ ਵਾਲੇ, ਪ੍ਰਾਈਸ ਵੀ ਬਿਲਕੁਲ ਜਾਇਜ਼ ਹੈਗਾ। ਤੇ ਮਤਲਬ ਸਟੱਫ ਦੀ ਮੈਂ ਗੱਲ ਕਰਾਂ, ਸਟੱਫ ਦੀ ਕੁਆਲਿਟੀ ਬਹੁਤ ਜ਼ਿਆਦਾ ਗੁੱਡ ਹੈਗੀ। ਤੇ ਕਲਰ ਇਹਦੇ ਵਿੱਚ ਤਿੰਨ ਸੀਗੇ, ਸਾਰੇ ਵਿਦਆਊਟ ਦੁਪੱਟਾ ਸੂਟ ਨੇਗੇ, ਦੁਪੱਟਾ ਕਿਸੇ ਨਾਲ ਵੀ ਨਹੀਂ ਹੈਗਾ। ਜੇ ਜਿਸ ਨਾਲ ਦੁਪੱਟਾ ਹੁੰਦਾ, ਉਹ ਆਪਾਂ ਦੁਪੱਟੇ ਦੇ ਨਾਲ ਹੀ ਪ੍ਰਾਈਸ ਦੱਸਦੇ ਹੁੰਦੇ ਆ। ਕਈ ਭੈਣਾਂ ਦੇ ਮੈਨੂੰ ਮੈਸੇਜ ਆਉਂਦੇ ਹੁੰਦੇ ਨੇ, ਫੋਨ ਆਉਂਦੇ ਹੁੰਦੇ ਨੇ ਵੀ ਵਿਦ ਦੁਪੱਟਾ ਸੂਟ ਨੇਗੇ, ਵਿਦ ਦੁਪੱਟਾ, ਹਨਾ। ਜੇ ਤੁਹਾਨੂੰ ਦੁਪੱਟਾ ਹੋਊਗਾ ਹਨਾ, ਤਾਂ ਤੁਹਾਨੂੰ ਨਾਲ ਜ਼ਰੂਰ ਸ਼ੋਅ ਹੋਊਗਾ ਵੀਡੀਓ ਦੇ ਵਿੱਚ, ਜਾਂ ਮੈਂ ਕਹਿ ਦੂੰ ਵੀ ਹਾਂ ਇਹਦੇ ਨਾਲ ਤੁਹਾਨੂੰ ਦੁਪੱ ਦੁਪੱਟਾ ਮਿਲੂਗਾ। ਪਰ ਹੁਣ ਮੈਂ ਤੁਹਾਨੂੰ ਦੱਸ ਹੀ ਦਿੱਤਾ ਵੀਡੀਓ ਦੇ ਵਿੱਚ। ਤੇ ਇਹਦੇ ਐਕਸਟਰਾ ਚਾਰਜਿਸ ਹੁੰਦੇ ਨੇ ਜਿਹੜਾ ਤੁਸੀਂ ਦੁਪੱਟਾ ਰੈਡੀ ਕਰਵਾਉਂਦੇ ਹੋ। ਜਿਹੜੀਆਂ ਭੈਣਾਂ, ਕਾਫੀ ਭੈਣਾਂ ਮੇਰੇ ਨਾਲ ਜੁੜੀਆਂ ਹੋਈਆਂ ਨੇਗੀਆਂ, ਸੂਟ ਲੈ ਰਹੀਆਂ ਨੇ, ਉਹਨਾਂ ਨੂੰ ਪਤਾ ਹੈਗਾ, ਹਨਾ। ਚਲੋ ਜੀ, ਵੀਡੀਓ ਫਿਰ ਜ਼ਿਆਦਾ ਲੰਬੀ ਹੋ ਜਾਂਦੀ ਹੁੰਦੀ ਹੈਗੀ। ਤੇ ਉਮੀਦ ਕਰਦੀ ਹਾਂ ਤੁਹਾਨੂੰ ਸੂਟ ਸੋਹਣੇ ਲੱਗੇ ਹੋਣਗੇ। ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਤਾਂ ਕਿ ਹੌਸਲਾ ਵੱਧਦਾ ਬਸ ਇੱਕ ਕਮੈਂਟ ਕਰਨ ਨਾਲ ਤੁਹਾਡੇ ਨਾਲ ਵੀ ਤੁਹਾਨੂੰ ਸੂਟ ਕਿਵੇਂ ਦੇ ਲੱਗਦੇ ਨੇ। ਪ੍ਰਾਈਜ਼ ਬਿਲਕੁਲ ਜਾਇਜ਼ ਪ੍ਰਾਈਜ਼ ਹੈ ਸੂਟਾਂ ਦਾ, ਸਟੱਫ ਬਹੁਤ ਗੁੱਡ ਹੈਗਾ। ਤੇ ਤੁਸੀਂ ਮੇਰੇ ਕੋਲੇ ਵਿਜ਼ਿਟ ਕਰਨਾ ਚਾਹੁੰਦੇ, ਵਿਜ਼ਿਟ ਕਰਕੇ ਵੀ ਸੂਟ ਲੈ ਸਕਦੇ ਹੋ। ਜਿੱਦਾਂ ਵੀ ਤੁਹਾਨੂੰ ਸਹੀ ਲੱਗਦਾ, ਤੁਸੀਂ ਆਪਣਾ ਆਰਡਰ ਉਸ ਤਰ੍ਹਾਂ ਸਾਨੂੰ ਦੇ ਸਕਦੇ ਹੋਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਅਗਲੇ ਦਿਨ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।